ਅਗਸਤ ਮਹੀਨਾ ਤੇ ਇਸ ਅਗਸਤ ਮਹੀਨੇ ਨੂੰ ਆ ਜਿਹੜਾ ਆਜ਼ਾਦੀ ਦੇ ਦਿਹਾੜੇ ਵਾਲੇ ਮਹੀਨੇ ਦੇ ਵਜੋਂ ਆ ਜਿਹੜਾ ਉਹ ਦੇਖਿਆ ਜਾਂਦਾ, ਕਿਉਂਕਿ 15 ਅਗਸਤ ਨੂੰ ਇਹ ਕਿਹਾ ਜਾਂਦਾ ਹੈਗਾ ਕਿ ਸਾਡਾ ਭਾਰਤ ਆ ਜਿਹੜਾ ਉਹ ਆਜ਼ਾਦ ਹੋਇਆ ਸੀਗਾ। ਪਰ ਜੇਕਰ ਦੇਖੀਏ ਤਾਂ ਆਜ਼ਾਦੀ ਆ ਜਿਹੜੀ ਉਹ ਕੁਛ ਕੁ ਘਰਾਣਿਆਂ ਦੇ ਲਈ ਆਈ ਤੇ ਇਸ ਭਾਰਤ ਦੇਸ਼ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜੋ ਤਬਕਾ ਮਿਹਨਤ ਮਜ਼ਦੂਰੀ ਕਰਦਾ ਹੈਗਾ, ਉਸ ਦੇ ਪੱਲੇ ਕੱਖ ਨਹੀਂ ਪਿਆ ਗਾ। ਪਰ ਪਿਛਲੇ ਲੰਬੇ ਸਮੇਂ ਤੋਂ ਆ ਜਿਹੜਾ ਇਹ ਤਬਕਾ ਜਿਹੜਾ ਉਹ ਸੰਘਰਸ਼ ਦੇ ਰਾਹਾਂ ਦੇ ਉੱਤੇ ਆ ਤੇ ਪਿਛਲੇ ਦਿਨਾਂ ਤੇ ਦੇਖ ਰਹੇ ਹੈਗੇ ਆ ਕਿ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਵੀ ਆ ਜਿਹੜਾ, ਵੈਸੇ ਤਾਂ ਕਾਫੀ ਲੰਬੇ ਸਮੇਂ ਤੋਂ ਪੁਰਾਣੀ ਜਥੇਬੰਦੀ ਆ ਸੰਘਰਸ਼ ਕਰ ਰਹੀ ਹੈਗੀ ਆ, ਪਰ ਇਸ ਮਹੀਨੇ ਦੇ ਵਿੱਚ ਉਹਨਾਂ ਨੇ 19 ਤਰੀਕ ਤੋਂ ਲੈ ਕੇ 30 ਤਰੀਕ ਦੇ ਵਿੱਚ ਵਿੱਚ ਆ ਜਿਹੜਾ ਉਹ ਵੱਖ-ਵੱਖ ਬੀਡੀਪੀਓ ਦਫ਼ਤਰਾਂ ਦੇ ਆ ਜਿਹੜੇ ਘਿਰਾਓ ਕਰਕੇ ਮੰਗ ਪੱਤਰ ਆ ਜਿਹੜੇ ਉਹ ਦਿੱਤੇ ਜਾਣੇ ਸੀਗੇ ਵੱਖ-ਵੱਖ ਥਾਵਾਂ ਦੇ ਉੱਤੇ। ਪਿਛਲੇ ਦਿਨੀਂ ਭਾਵੇਂ ਖਬਰਾਂ ਨਹੀਂ ਲੱਗੀਆਂ, ਪਰ ਇਹਨਾਂ ਨੇ ਆਪਣੇ ਫੇਸਬੁੱਕ ਪੇਜ ਤੋਂ ਆ ਜਿਹੜੀ ਇਹ ਜਾਣਕਾਰੀ ਸਾਂਝੀ ਕੀਤੀ ਸੀਗੀ। ਤੇ ਇਸ ਟਾਈਮ ਅਸੀਂ ਬਾਘੇ ਪੁਰਾਣੇ ਖੜ੍ਹੇ ਹੋਏ ਆ, ਜਿੱਥੇ ਮਜ਼ਦੂਰਾਂ ਨੇ ਇਕੱਤਰਤ ਹੋ ਕੇ ਬੀਡੀਪੀਓ ਸਾਹਿਬ ਨੂੰ ਆ ਜਿਹੜਾ ਉਹ ਮੰਗ ਪੱਤਰ ਦਿੱਤਾ। ਸਾਡੇ ਨਾਲ ਇਸ ਜਥੇਬੰਦੀ ਦੇ ਸੂਬਾਈ ਆਗੂ ਮੰਗਾ ਵੈਰੋਕੇ ਮੌਜੂਦ ਨੇ। ਸਵਾਗਤ ਹੈ ਬਾਈ ਜੀ ਪਹਿਲਾਂ ਤਾਂ।
ਸ਼ੁਕਰੀਆ ਬਾਈ ਜੀ, ਧੰਨਵਾਦ ਜੀ।
ਅੱਛਾ ਬਾਈ ਜੀ, ਅੱਜ ਮੰਗ ਪੱਤਰ ਦਿੱਤਾ ਹੈਗਾ ਤੁਸੀਂ, ਬੀਡੀਪੀਓ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈਗਾ। ਪਹਿਲਾ ਸਵਾਲ ਤੇ ਇਹ ਹੈਗਾ ਕਿ 19 ਤਰੀਕ ਤੋਂ ਤੁਸੀਂ ਮੰਗ ਪੱਤਰ ਦੇਣੇ ਸ਼ੁਰੂ ਕੀਤੇ ਹੈਗੇ ਆ, ਹੁਣ ਤੀਕ ਆ ਜਿਹੜਾ ਕਿੰਨੇ ਥਾਵਾਂ ਦੇ ਉੱਤੇ ਆ ਜਿਹੜਾ ਤੁਸੀਂ ਮੰਗ ਪੱਤਰ ਆ ਜਿਹੜਾ ਉਹ ਦੇ ਚੁੱਕੇ ਹੋ?
ਦੇਖੋ ਜੀ, ਇਕੱਲੇ ਮੰਗ ਪੱਤਰਾਂ ਤੱਕ ਹੀ ਸੀਮਿਤ ਨਹੀਂ ਹੈਗਾ ਆਪਣਾ ਪ੍ਰੋਗਰਾਮ ਇਹ।
ਜੀ।
19 ਅਗਸਤ ਤੋਂ ਲੈ ਕੇ 30 ਅਗਸਤ ਤੱਕ ਪੇਂਡੂ ਮਜ਼ਦੂਰ ਯੂਨੀਅਨ ਦੇ ਸੂਬਾ ਪੱਧਰੀ ਸੱਦੇ ਤਹਿਤ ਇਹ ਪ੍ਰੋਗਰਾਮ ਕੀਤੇ ਗਏ ਆ।
ਜੀ।
ਔਰ ਮਜ਼ਦੂਰਾਂ ਦੇ ਅਹਿਮ ਤੇ ਬੁਨਿਆਦੀ ਮਸਲੇ ਜਿਹਦੇ ਚ ਪਲਾਟ ਹੈ, ਰੁਜ਼ਗਾਰ ਹੈ, ਜ਼ਮੀਨ ਹੈ, ਦਿਹਾੜੀ ਆ, ਲਾਲ ਲਕੀਰ 'ਚ ਰਹਿੰਦੇ ਲੋਕਾਂ ਨੂੰ ਮਾਲਕੀ ਹੱਕ ਹੈ। ਜੇਕਰ ਅਸੀਂ ਇਹਦੇ ਵਿਸਥਾਰ ਦੇ ਵਿੱਚ ਜਾਈਏ ਤਾਂ ਸਭ ਤੋਂ ਮੁੱਖ ਮੰਗ ਹੈ ਜਿਹੜੀ ਲੈਂਡ ਸੀਲਿੰਗ ਐਕਟ ਜਿਹੜਾ 1972 ਦਾ ਬਣਿਆ ਹੋਇਆ, ਉਹ ਲਾਗੂ ਹੋਣਾ ਚਾਹੀਦਾ। ਸਭ ਤੋਂ ਮੁੱਖ ਅਹਿਮ ਮੰਗ ਹੈ ਜਿਹੜੀ ਸਾਡੀ। ਉਸ ਤੋਂ ਅੱਗੇ ਹੈਗੀ ਪੰਚਾਇਤੀ ਜ਼ਮੀਨ 'ਚ ਤੀਜੇ ਹਿੱਸੇ ਦੀ, ਜਿਹੜਾ ਰਿਜ਼ਰਵ ਕੋਟੇ ਮੁਤਾਬਕ ਮਜ਼ਦੂਰਾਂ ਦਾ ਤੀਜਾ ਹਿੱਸਾ ਬਣਦਾ ਹੈ, ਉਹਦੀ ਬੋਲੀ ਹੈ ਜਿਹੜੀ ਐਸਸੀ ਧਰਮਸ਼ਾਲਾ ਦੇ ਵਿੱਚ ਹੋਵੇ। ਔਰ ਜ਼ਮੀਨ ਦਾ ਮਸਲਾ ਅਸੀਂ ਅਹਿਮ ਤੇ ਬੁਨਿਆਦੀ ਕਿਉਂ ਕਹਿੰਦੇ ਹੈਗੇ ਆ? ਕਿਉਂਕਿ ਇਹ ਸਾਡੇ ਮਾਣ ਸਨਮਾਨ ਦੇ ਨਾਲ ਜੁੜਿਆ ਹੋਇਆ ਹੈ। ਮਾਣ ਸਨਮਾਨ ਦੇ ਨਾਲ ਕਿਵੇਂ ਜੁੜਿਆ ਹੋਇਆ ਹੈ? ਕਿਉਂਕਿ ਜਦੋਂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਉਹ ਚੌਧਰੀਆਂ ਦੇ ਖੇਤਾਂ ਦੇ ਵਿੱਚ ਜਾਂਦੀਆਂ ਔਰ ਪੁਰਾਣੀ ਇੱਕ ਰੀਤ ਬਣੀ ਆ, ਪੁਰਾਣੇ ਗੀਤ ਵੀ ਤੁਸੀਂ ਸੁਣ ਸਕਦੇ ਆ ਵੀ ਕਿਹੜੀਆਂ ਤੂੰ ਸਾਗ ਤੋੜਦੀ, ਹੱਥ ਸੋਚ ਕੇ ਗੰਦਲ ਨੂੰ ਪਾਵੀਂ। ਤਾਂ ਉਹਦੇ 'ਚ ਇਸ ਵਿਚਾਰ ਨੂੰ ਜਿਹੜਾ ਕਿ ਪਿਛੋਕੜੀ ਵਿਚਾਰ ਹੈਗਾ, ਜਿਹੜਾ ਚੌਧਰੀਆਂ ਪੱਖੀ ਵਿਚਾਰ ਹੈ, ਜਿਹੜਾ ਜਿਵੇਂ ਆਪਾਂ ਕਹਿ ਦਈਏ ਕਿ ਸਾਡੇ ਉਲਟ ਵਿਚਾਰ ਹੈਗਾ, ਅਸੀਂ ਪੰਚਾਇਤੀ ਜ਼ਮੀਨ 'ਚ ਤੀਜਾ ਹਿੱਸਾ ਲੈ ਕੇ ਇਹ ਪਿਰਤ ਨੂੰ ਤੋੜਨਾ ਚਾਹੁੰਦੇ ਆ ਕਿ ਜਿਵੇਂ ਗੀਤ ਦੇ ਵਿੱਚ ਕਿਹਾ ਜਾਂਦਾ, ਕਿਹੜੀਆਂ ਤੂੰ ਸਾਗ ਤੋੜਦੀ, ਤਾਂ ਪੰਚਾਇਤੀ ਜ਼ਮੀਨ 'ਚ ਜੇ ਸਾਡਾ ਤੀਜਾ ਹਿੱਸਾ ਹੈਗਾ ਹੈ, ਉਹਨੂੰ ਲੈ ਕੇ ਅਸੀਂ ਆਪਦਾ ਜੀਵਨ ਪੱਧਰ ਉੱਚਾ ਚੱਕ ਸਕਦੇ ਹਾਂ, ਮਾਣ ਸਨਮਾਨ ਵਾਲੀ ਜ਼ਿੰਦਗੀ ਜਿਉ ਸਕਦੇ ਹਾਂ। ਕਿਉਂਕਿ ਜ਼ਮੀਨ ਸਿਰਫ ਟੁਕੜਾ ਹੀ ਨਹੀਂ ਗਾ, ਸਾਡੇ ਹੋਰ ਵੀ ਬਹੁਤ ਸਾਰੀਆਂ ਜਿਵੇਂ ਆਪਾਂ ਕਹਿ ਦਈਏ ਕਦਰਾਂ ਕੀਮਤਾਂ ਦੇ ਨਾਲ ਜੁੜੀ ਹੋਈ ਇਹ ਚੀਜ਼ ਹੈਗੀ ਆ। ਔਰ ਸਾਨੂੰ ਇਹ ਕਹਿਣ ਵਾਲਾ ਨਾ ਹੋਊਗਾ ਵੀ ਕਿਹੜੀਆਂ ਤੂੰ ਸਾਗ ਤੋੜਦੀ।
ਹੱਥ ਸੋਚ ਕੇ ਗੰਦਲ ਨੂੰ ਪਾਵੀਂ, ਕਿਉਂਕਿ ਜ਼ਮੀਨ ਵੀ ਸਾਡੀ ਹੋਊਗੀ, ਗੰਦਲ ਵੀ ਸਾਡੀ ਹੋਊਗੀ। ਔਰ ਇਹ ਪਿਰਤ ਹੈ ਜਿਹੜੀ ਸੰਗਰੂਰ, ਪਟਿਆਲਾ, ਬਰਨਾਲਾ ਦੇ ਵਿੱਚ ਸਾਡੀ ਭਰਾਤਰੀ ਜਥੇਬੰਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਪਾਤੀ ਹੈਗੀ ਆ। ਉਹਨਾਂ ਨੇ ਸੈਂਕੜੇ ਪਿੰਡਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਪੰਚਾਇਤੀ ਜ਼ਮੀਨ ਹੈ ਜਿਹੜੀ ਉਹ ਦਵਾਈ ਆ ਔਰ ਉਹ ਆਪਦਾ ਜੀਵਨ ਬਸਰ ਵਧੀਆ ਕਰ ਰਹੇ ਆ, ਉਹ ਸਾਂਝੀ ਖੇਤੀ ਕਰਦੇ ਹੈਗੇ ਆ।
ਜੀ।
ਔਰ ਉਸ ਤੋਂ ਅਗਲੀ ਗੱਲ ਆ ਜਿਹੜੀ ਪੰਜਾਬ ਸਰਕਾਰ ਨੇ ਲਾਗੂ ਕਰਨੀ ਸਕੀਮ, ਸਕੀਮ ਇਹ ਸੈਂਟਰ ਸਰਕਾਰ ਦੀ ਆ। ਲਾਲ ਲਕੀਰ ਵਿੱਚ ਜਿਹੜੇ ਲੋਕ ਰਹਿੰਦੇ ਆ, ਉਹਨਾਂ ਨੂੰ ਮਾਲਕੀ ਹੱਕ 2024 ਤੋਂ ਪਹਿਲਾਂ ਪਹਿਲਾਂ ਪੰਜਾਬ ਸਰਕਾਰ ਨੇ ਦੇਣੇ ਸੀਗੇ, ਪਰ ਉਹ ਵੋਟਾਂ 'ਚ ਉਲਝ ਗਏ ਕਰਕੇ, ਕਿਉਂਕਿ ਵੋਟਾਂ 'ਚ ਤਾਂ ਸਿਰਫ ਤੇ ਸਿਰਫ ਇਹਨਾਂ ਨੂੰ ਆਪਦਾ ਹੁੰਦਾ ਕਿ ਅਸੀਂ ਜਿੱਤ ਗਏ, ਸਾਡਾ ਕੁਝ ਬਣੇ, ਤੇ ਆਮ ਲੋਕਾਂ ਬਾਰੇ ਤਾਂ ਇਹਨਾਂ ਆਪਾਂ ਨੂੰ ਪਤਾ ਹੀ ਹੈ ਕਿ ਵੋਟਾਂ ਤੋਂ ਬਾਅਦ ਵੀ ਕੀ ਹਾਲ ਹੁੰਦਾ, ਵੋਟਾਂ ਤੋਂ ਪਹਿਲਾਂ ਕੀ ਹੁੰਦਾ। ਤਾਂ ਇਹਨਾਂ ਨੇ ਉਹ ਸਕੀਮ ਲਾਗੂ ਕਰਨ ਦੀ ਬਜਾਏ ਉਹਨੂੰ ਘੱਟੇ ਰੋਲਤਾ, ਜਿਹਦੇ ਵਿੱਚ ਸਾਡੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਨੇ ਐਸਡੀਐਮ ਨੂੰ, ਜਿਵੇਂ ਹੁਣ ਅਸੀਂ ਆਹ ਪ੍ਰੋਗਰਾਮ ਦਿੱਤਾ ਹੈਗਾ ਕਿ ਸਾਰੇ ਬਲਾਕਾਂ ਦੇ ਵਿੱਚ ਸੂਬਾ ਪੱਧਰੀ ਕਰਨਾ ਹੈਗਾ, ਅਸੀਂ ਐਸਡੀਐਮ ਦਫ਼ਤਰਾਂ ਨੂੰ ਉਹ ਬਕਾਇਦਾ ਆਰਟੀਆਈਆਂ ਪਾਈਆਂ ਕਿ ਜਿਹੜੀ ਲਾਲ ਲਕੀਰ ਵਾਲਾ ਜਿਹੜਾ ਪ੍ਰੋਸੈਸ ਹੈ ਕਿੱਥੇ ਕੁ ਹੈ। ਪਰ ਉਹ ਆਰਟੀਆਈਆਂ ਦਾ ਜਵਾਬ ਹੈ ਜਿਹੜਾ ਉਹ ਪੁਖਤਾ ਰੂਪ ਦੇ ਵਿੱਚ ਨਹੀਂ ਦਿੱਤਾ ਗਿਆ। ਸਿਰਫ ਇੰਨੀ ਜਾਣਕਾਰੀ ਦੇ ਕੇ ਪੱਲਾ ਝਾੜ ਦਿੱਤਾ ਗਿਆ ਕਿ ਇਹ ਪ੍ਰੋਸੈਸ ਆ ਜਿਹੜਾ ਉਹ ਜਾਂਚ ਅਧੀਨ ਆ, ਉਹ ਚੱਲ ਰਿਹਾ ਹੈਗਾ। ਇਹ ਇੰਨਾ ਕਾਫੀ ਨਹੀਂ ਹੈਗਾ, ਕਿਉਂਕਿ ਸਾਨੂੰ ਪਹਿਲਾਂ ਵੀ ਜਿੰਨਾ ਵੀ ਸੰਘਰਸ਼ ਹੋਏ ਹੈਗੇ, ਚਾਹੇ ਇੱਕ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਿਆ ਹੈਗਾ, ਤਾਂ ਭਗਵੰਤ ਮਾਨ ਸਰਕਾਰ ਦੇ ਘਰ ਦਾ ਕੋਠੀ ਦਾ ਘਿਰਾਓ ਵੀ ਹੋਇਆ, ਲਾਠੀਆਂ ਨਾਲ ਵੀ ਮਜ਼ਦੂਰ ਡਾਂਗਾਂ ਨਾਲ ਵੀ ਨਵਾਜਿਆ ਗਿਆ, ਕੁੱਟਿਆ ਗਿਆ। ਭਗਵੰਤ ਮਾਨ ਸਰਕਾਰ ਨੇ ਮੀਟਿੰਗ ਤੱਕ ਆ ਮਜ਼ਦੂਰਾਂ ਨੂੰ ਨਹੀਂ ਦਿੱਤੀ ਗਈ। ਇਹ ਤੋਂ ਅਸੀਂ ਸਾਫ਼ ਝਲਕ ਸਕਦੇ ਹੈਗੇ ਕਿ ਮਜ਼ਦੂਰ ਜਮਾਤ ਹੈ ਜਿਹੜੀ ਉਹ ਭਗਵੰਤ ਮਾਨ ਦੇ ਏਜੰਡੇ ਤੇ ਨਹੀਂ ਹੈਗੀ। ਇਹਦੇ ਨਾਲ ਨਾਲ ਜਿਹੜਾ ਮਜ਼ਦੂਰਾਂ ਸਿਰ ਕਰਜ਼ਾ, ਚਾਹੇ ਉਹ ਮਾਈਕਰੋ ਫਾਈਨਾਂਸ ਦਾ, ਚਾਹੇ ਉਹ ਸਰਕਾਰੀ ਹੈ, ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਮੰਗ ਕਰ ਰਹੇ ਹਾਂ ਕਿ ਇਹ ਸਾਰੇ ਦਾ ਸਾਰਾ ਖਤਮ ਹੋਣਾ ਚਾਹੀਦਾ ਹੈ। ਜਦੋਂ ਅਡਾਨੀਆਂ ਅੰਬਾਨੀਆਂ ਦਾ ਖਤਮ ਹੋ ਸਕਦਾ ਹੈ, ਵਿਜੇ ਮਾਲੀਆ ਦਾ ਖਤਮ ਹੋ ਸਕਦਾ 9000 ਕਰੋੜ ਰੁਪਈਆ, ਨੀਰਵ ਮੋਦੀ ਹੈ ਜਿਹੜਾ 11,000 ਕਰੋੜ ਰੁਪਈਆ ਉਹਦਾ ਮਾਫ ਹੋ ਸਕਦਾ, ਮਜ਼ਦੂਰਾਂ ਦਾ ਕਿਉਂ ਨਹੀਂ ਹੋ ਸਕਦਾ? ਉਸ ਤੋਂ ਅਗਲੀ ਮੰਗ ਹੈ ਜਿਹੜੀ ਅਹਿਮ ਮੰਗਾਂ ਦੇ ਵਿੱਚ ਅਸੀਂ ਗਿਣ ਸਕਦੇ, ਮਜ਼ਦੂਰ ਦੀ ਦਿਹਾੜੀ। ਹਰ ਇੱਕ ਚੀਜ਼ ਦਾ ਰੇਟ ਵੱਧਦਾ, ਐਮਐਲਏ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਹੁੰਦਾ, ਟੀਚਰਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਹੁੰਦਾ, ਔਰ ਜੋ ਕਿਸਾਨ ਫਸਲ ਬੀਜਦਾ ਹੈਗਾ ਉਹਦੀ ਜਿੰਸ ਦੇ ਵਿੱਚ, ਕਣਕ ਦੇ ਵਿੱਚ, ਝੋਨੇ ਦੇ ਵਿੱਚ ਹਰ ਵਾਰੀ ਰੇਟ ਦਾ ਵਾਧਾ ਹੁੰਦਾ, ਪਰ ਮਜ਼ਦੂਰ ਦੀ ਦਿਹਾੜੀ ਦੇ ਵਿੱਚ ਕਦੇ ਵੀ ਕਿਸੇ ਸਰਕਾਰ ਨੇ ਵਾਧਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਦ ਕਿ ਮੈਂ ਇਹ ਗੱਲ ਕਰ ਰਿਹਾ 1965 ਦੇ ਵਿੱਚ ਜਿਹੜੀ ਆਲ ਇੰਡੀਆ ਲੇਬਰ ਕਾਨਫਰੰਸ ਹੋਈ ਸੀ ਦਿੱਲੀ ਦੇ ਵਿੱਚ, ਤਾਂ ਉਹਦੇ ਮੁਤਾਬਕ ਔਰ ਅੱਜ ਦੇ ਡੀਸੀ ਦੇ ਰੇਟ ਮੁਤਾਬਕ ਮਜ਼ਦੂਰ ਦੀ ਦਿਹਾੜੀ 700 ਰੁਪਏ ਤੋਂ ਟੱਪਦੀ ਆ। ਪਰ ਕੋਈ ਵੀ ਰਾਜਨੀਤਿਕ ਪਾਰਟੀ, ਕੋਈ ਵੀ ਸਰਕਾਰ ਆ ਜਿਹੜੀ ਖਾਸ ਕਰਕੇ ਮਜ਼ਦੂਰ ਵਰਗ ਵਾਸਤੇ ਤਾਂ ਸੋਚਣ ਵਾਸਤੇ ਤਿਆਰ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੀ ਨਹੀਂ ਹੈਗਾ ਕਿ ਮਜ਼ਦੂਰ ਵੀ ਇਸ ਧਰਤੀ ਦੇ ਵਸਿੰਦੇ ਆ। ਉਹਨਾਂ ਨੂੰ ਇਹ ਲੱਗਦਾ ਵੀ ਇਹ ਜੀਵ ਤਾਂ ਕਿਸੇ ਹੋਰ ਗ੍ਰਹਿ ਤੇ ਰਹਿੰਦੇ ਆ। ਔਰ ਮਜ਼ਦੂਰ ਜਥੇਬੰਦੀ ਵੱਲੋਂ ਅਸੀਂ ਆਪਦੇ ਮਜ਼ਦੂਰਾਂ ਦੀਆਂ ਅਹਿਮ ਤੇ ਬੁਨਿਆਦੀ ਮੰਗਾਂ, ਇਹਨਾਂ ਨੂੰ ਅਹਿਮ ਤੇ ਬੁਨਿਆਦੀ ਮੰਗਾਂ ਅਸੀਂ ਮੰਨ ਸਕਦੇ ਹਾਂ, ਜਿਹਦੇ ਵਿੱਚ ਨਰੇਗਾ ਵੀ ਆ। ਮਜ਼ਦੂਰਾਂ ਨੂੰ ਇਹਨਾਂ ਨੇ ਕਿਹਾ ਕਿ 36,000 ਪਲਾਟ ਦਿੱਤਾ, ਪਰ ਅਜੇ ਤਾਈਂ ਪਲਾਟ ਨਹੀਂ ਦਿੱਤਾ ਗਾ ਕਿਤੇ, ਨਾ ਕਿਤੇ ਮਤਾ ਪਿਆ।
ਨਾ ਕੋਈ ਉਹਦਾ ਕਬਜ਼ਾ ਦਵਾਇਆ ਹੈਗਾ। ਜੇ ਕਿਤੇ ਆਪ ਦਵਾਇਆ ਤਾਂ ਤੁਸੀਂ ਦੱਸ ਦਿਓ। ਪਰ ਇਹਨਾਂ ਮੰਗਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਅਸੀਂ ਜਿਹੜੀ ਭਗਵੰਤ ਮਾਨ ਸਰਕਾਰ ਦੀ ਮਜ਼ਦੂਰਾਂ ਦੇ ਨਾਲ ਵਾਅਦਾ ਖਿਲਾਫੀ ਆ, ਦੇਖੋ ਦੂਜੀਆਂ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ, ਇਹਨਾਂ ਨੇ ਕਿਹਾ ਕਿ ਅਸੀਂ ਗਰੰਟੀਆਂ ਦਿੰਨੇ ਆ, 1000 ਰੁਪਈਆ ਖਾਤੇ 'ਚ ਪਾਵਾਂਗੇ, ਅਸੀਂ ਪਲਾਟ ਦੇਵਾਂਗੇ, 600 ਯੂਨਿਟ ਬਿਜਲੀ ਦੀ ਮਾਫੀ ਕਰ ਦਿਆਂਗੇ। ਆਹ ਤੁਸੀਂ 600 ਯੂਨਿਟ ਦੀ ਬਿਜਲੀ ਮਾਫੀ ਜਿਹੜੀ ਕਹਿ ਰਹੇ ਹੈਗੇ ਆ, ਮਜ਼ਦੂਰਾਂ ਨੂੰ ਹਜ਼ਾਰਾਂ ਰੁਪਈਏ ਬਿੱਲ ਆਏ ਆ। ਅੱਜ ਦੇ ਧਰਨੇ ਦੇ ਵਿੱਚ ਘੱਟ ਤੋਂ ਘੱਟ 51 52 ਬੀਬੀਆਂ ਉਹੋ ਜਿਹੀਆਂ ਜਿਨ੍ਹਾਂ ਨੂੰ 20,000 ਪਲੱਸ ਬਿੱਲ ਆਇਆ ਹੈਗਾ। ਦੇਖੋ ਭਗਵੰਤ ਮਾਨ ਸਰਕਾਰ ਨੇ ਕੀ ਕੀਤਾ ਕਿ ਜਿਹੜਾ ਚੰਨੀ ਸਰਕਾਰ ਮੌਕੇ ਮਜ਼ਦੂਰਾਂ ਨੇ ਜਿਹੜਾ ਸੰਘਰਸ਼ ਕਰਕੇ ਬਿਜਲੀ ਬਿੱਲ ਮਾਫ ਕਰਾਏ ਸੀ, ਬਕਾਇਆ ਖਤਮ ਕਰਾਇਆ ਸੀਗਾ, ਉਹੀ ਬਕਾਇਆ ਮਜ਼ਦੂਰਾਂ ਨੂੰ ਫੇਰ ਭੇਜਤਾ ਹੈਗਾ। ਇਹਦਾ ਅਸੀਂ ਵਿਰੋਧ ਕਰਦੇ ਹਾਂ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਭਗਵੰਤ ਮਾਨ ਸਰਕਾਰ ਨੇ ਆਪਦੇ ਪਹਿਲਾਂ ਐਮਪੀ ਬਹੁਤ ਸਾਰੇ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਲੋਕ ਸਭਾ ਚੋਣਾਂ ਦੇ ਵਿੱਚ ਸਿਰਫ ਮੂਧੇ ਮੂੰਹ ਡਿੱਗ ਸਕੀ, ਉਸ ਤੋਂ ਬਾਅਦ ਹੋਰ ਨਹੀਂ। ਇਹਨਾਂ ਨੂੰ ਸਿੱਖਣਾ ਚਾਹੀਦਾ ਹੈ ਪਿਛਲੀਆਂ ਚੋਣਾਂ ਦੇ ਵਿੱਚ ਜਿਹੜਾ ਲੋਕਾਂ ਨੇ ਇਹਨਾਂ ਦੇ ਹਸ਼ਰ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆਪਦੇ ਆਪ ਨੂੰ ਲੋਕ ਹਿਤੈਸ਼ੀ ਦੱਸ ਰਹੀ ਆ, ਇਹ ਲੋਕ ਵਿਰੋਧੀ ਦੂਜੀਆਂ ਪਾਰਟੀਆਂ ਨਾਲੋਂ ਵੀ ਇਹ ਕਿਤੇ ਗਈ ਗੁਜ਼ਰੀ ਹੈਗੀ ਆ। ਇਹ ਨਹੀਂ ਮੈਂ ਕਹਿ ਰਿਹਾ ਕਿ ਦੂਜੀਆਂ ਪਾਰਟੀਆਂ ਦੁੱਧ ਧੋਤੀਆਂ ਨੇ, ਪਰ ਕਹਿਣ ਦਾ ਮਤਲਬ ਮੇਰਾ ਇਹ ਆ ਕਿ ਉਹਨਾਂ ਦੀ ਵਿਚਾਰਧਾਰਾ ਤੇ ਹੀ ਅਕਾਲੀਆਂ ਕਾਂਗਰਸੀਆਂ ਵਾਲੀ ਤੇ ਚੱਲ ਰਹੀ ਆ। ਉਹਨਾਂ ਨੇ ਵੀ ਮਜ਼ਦੂਰਾਂ ਦਾ ਕੁਛ ਨਹੀਂ ਸਵਾਰਿਆ ਤੇ ਸਵਾਰ ਇਹ ਵੀ ਨਹੀਂ ਰਹੇ, ਸਿਰਫ ਚੁਟਕਲੇ ਸੁਣਾ ਕੇ ਆ ਜਿਹੜਾ ਇਹ ਟਾਈਮ ਪਾਸ ਕਰ ਰਹੇ ਆ।
ਜੀ, ਬਸ ਠੀਕ ਹੈ।